ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਸੰਦੀਪ ਸਿੰਘ ਮੋਮਨਾਬਾਦੀ ਦੇ ਵੱਲੋਂ। ਮਲੇਰਕੋਟਲਾ ਜ਼ਿਲ੍ਹੇ ਦੇ ਪਿੰਡ ਨੱਥੂਮਾਜਰਾ ਦੇ ਗੁਰਦੁਆਰਾ ਸਾਹਿਬ ਵਿਖੇ ਸਿੱਖ ਮੁਸਲਿਮ ਹਿੰਦੂ ਭਾਈਚਾਰਕ ਏਕਤਾ ਦੀ ਸਾਂਝ ਦੀ ਤਸਵੀਰ ਇੱਕ ਵਾਰ ਫੇਰ ਵੇਖਣ ਨੂੰ ਸਾਹਮਣੇ ਆਈ ਹੈ, ਜਿਸ ਵਿੱਚ ਸਿੱਖ ਭਾਈਚਾਰੇ ਦੇ ਵੱਲੋਂ ਮੁਸਲਿਮ ਭਰਾਵਾਂ ਦੇ ਰੋਜੇ ਖੁਲਵਾਏ ਗਏ। ਇਹ ਉਪਰਾਲਾ ਅਕਾਲ ਸਹਾਇ ਨੌਜਵਾਨ ਸਭਾ, ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਨਗਰ ਪੰਚਾਇਤ ਦੇ ਵੱਲੋਂ ਕੀਤਾ ਗਿਆ। ਇਸ ਮੌਕੇ ਸਿੱਖ ਮੁਸਲਿਮ ਏਕਤਾ ਸਾਂਝਾ ਫਰੰਟ ਦੇ ਮੁਖੀ ਡਾਕਟਰ ਨਸੀਰ ਅਖਤਰ ਮੁੱਖ ਮਹਿਮਾਨ ਦੇ ਤੌਰ ਤੇ ਸ਼ਾਮਿਲ ਹੋਏ। ਨਾਲ ਹੀ ਕਵੀਸ਼ਰ ਭਾਈ ਮਨਜੀਤ ਸਿੰਘ ਬੁਟਾਰੀ, ਉਹ ਵੀ ਮੁੱਖ ਮਹਿਮਾਨ ਦੇ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਏ। ਆਈਆਂ ਹੋਈਆਂ ਸ਼ਖਸੀਅਤਾਂ ਦਾ ਪ੍ਰਬੰਧਕਾਂ ਦੇ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ। ਰੋਜ਼ਾ ਖੋਲ੍ਹਣ ਤੋਂ ਉਪਰੰਤ ਮੁਸਲਿਮ ਭਰਾਵਾਂ ਦੇ ਵੱਲੋਂ ਨਮਾਜ਼ ਵੀ ਅਦਾ ਕੀਤੀ ਗਈ। ਕਰਵਾਏ ਗਏ ਇਸ ਸਮਾਗਮ ਦੇ ਦੌਰਾਨ ਸਟੇਜ ਸਕੱਤਰ ਦੀ ਭੂਮਿਕਾ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਵੱਲੋਂ ਨਿਭਾਈ ਗਈ। ਉੱਥੇ ਹੀ ਮੁੱਖ ਮਹਿਮਾਨਾਂ ਦੇ ਵੱਲੋਂ ਆਪਣੇ ਵਿਚਾਰ ਸੰਗਤਾਂ ਦੇ ਨਾਲ ਸਾਂਝੇ ਕੀਤੇ ਗਏ, ਜਿਸ ਦੌਰਾਨ ਉਹਨਾਂ ਵੱਲੋਂ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਗਈ। ਉੱਥੇ ਹੀ ਸਭ ਨੂੰ ਮਿਲ ਜੁਲ ਕੇ ਭਾਈਚਾਰਕ ਸਾਂਝ ਦੇ ਤੌਰ ਤੇ ਰਹਿਣ ਦਾ ਸੰਦੇਸ਼ ਵੀ ਦਿੱਤਾ ਗਿਆ। ਵੇਖੋ ਇਸ ਸੰਬੰਧੀ ਸਾਡੀ ਇਹ ਪੂਰੀ ਰਿਪੋਰਟ।
ਜਥੇਦਾਰ ਦਰਸ਼ਨ ਸਿੰਘ, ਉਹਨਾਂ ਦੇ ਹੋਣਹਾਰ ਬੇਟੇ, ਉਹਨਾਂ ਦਾ ਸਨਮਾਨ ਕੀਤਾ ਗਿਆ ਡਾਕਟਰ ਸਾਹਿਬ ਵੱਲੋਂ। ਸੋ ਦੂਸਰੇ ਨੰਬਰ ਤੇ ਮੌਲਵੀ ਸਾਹਿਬ ਨੱਥੂ ਮਾਜਰਾ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਭਾਈ ਜੋ ਸਰੋਪਾ ਹੈ ਉਹ ਲੈਣ ਦੀ ਕਿਰਪਾਲਤਾ ਕਰਨ। ਔਰ ਤੀਸਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਅਹਿਮਦਗੜ੍ਹ ਦੇ ਪ੍ਰਧਾਨ ਸਾਹਿਬ, ਉਹਨਾਂ ਨੂੰ ਬੇਨਤੀ ਆ ਕਿ ਉਹ ਵੀ ਭਾਈ ਆ ਕੇ ਸਰੋਪਾ ਲੈਣ। ਬੋਲੇ ਸੋ ਨਿਹਾਲ। ਸੋ ਰਸੀਤ ਮੁਹੰਮਦ, ਪ੍ਰਧਾਨ ਮਸਜਿਦ ਮੋਮਨਾਬਾਦ, ਉਹ ਵੀ ਸਾਡੇ ਦਰਮਿਆਨ ਆਉਣ। ਬੋਲੇ ਸੋ ਨਿਹਾਲ। ਅਮੀਰ ਖਾਨ ਮੋਮਨਾਬਾਦ, ਉਹ ਵੀ ਪਹੁੰਚਣ ਭਾਈ। ਬੋਲੇ ਸੋ ਨਿਹਾਲ। ਔਰ ਅਮੀਰ ਖਾਨ ਮੋਮਨਾਬਾਦ, ਸੋ ਨਿਹਾਲ। ਪਰਮਜੀਤ ਸਿੰਘ ਮੋਮਨਾਬਾਦ, ਉਹ ਵੀ। ਵਲੀਦੀਨ ਮਦਰਸਾ ਮੁਖੀ ਛੰਨਾ, ਬੋਲੇ ਸੋ ਨਿਹਾਲ। ਜਸਕਰਨ ਸਿੰਘ ਜੀ ਸੋਢੀ ਸਾਹਿਬ ਅਹਿਮ ਅਹਿਮਦਗੜ੍ਹ, ਬੋਲੇ ਸੋ ਨਿਹਾਲ। ਫਿਰੋਜ਼ ਮੁਹੰਮਦ, ਪ੍ਰਧਾਨ ਮਸਜਿਦ ਨੱਥੂ ਮਾਜਰਾ, ਕਿ ਭਾਈ ਆਪਣਾ ਸਨਮਾਨਤ ਲੈਣਾ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਟੇਜ ਦੇ ਉੱਤੇ ਆ ਕੇ ਆਪਣਾ ਸਰੋਪਾ ਪ੍ਰਾਪਤ ਕਰਨਾ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸਰਦਾਰ ਚਮਕੌਰ ਸਿੰਘ ਜੀ ਨੂੰ ਸਰੋਪਾ ਦਿੱਤਾ ਜਾਏਗਾ ਜੀ। ਬੋਲੇ ਸੋ ਨਿਹਾਲ।
ਬਾਬਾ ਜੀ, ਅੱਜ ਨੱਥੂ ਮਾਜਰਾ ਪਿੰਡ ਦੇ ਵਿੱਚ ਆਏ ਹੋ, ਜਿੱਥੇ ਸਿੱਖ ਮੁਸਲਮਾਨ ਏਕਤਾ ਦੀ ਜਿਹੜੀ ਮਿਸਾਲ ਆ ਉਹ ਦੇਖਣ ਨੂੰ ਮਿਲੀ ਆ, ਕੀ ਕਹਿਣਾ ਚਾਹੁੰਦੇ ਹੋ?
ਸਾਰੇ ਹੀ ਚੈਨਲ ਵੇਖਣ ਵਾਲੀਆਂ ਸੰਗਤਾਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਸਾਰ ਦੇ ਅੰਦਰ ਜਿੰਨੇ ਵੀ ਧਰਮ ਨੇ, ਜਿੰਨੇ ਵੀ ਮਜ਼ਹਬ ਨੇ ਤੇ ਜਿੰਨੇ ਵੀ ਵੱਖੋ ਵੱਖ ਧਰਮਾਂ ਦੇ ਪੈਰੋਕਾਰ ਨੇ, ਉਹ ਸਰਬੋਤਮ ਸਭ ਤੋਂ ਉੱਪਰ ਮਨੁੱਖਤਾ ਦੀ, ਇਨਸਾਨੀਅਤ ਦੀ ਸਾਂਝ ਦੀ ਗੱਲ ਕਰਦੇ ਨੇ। ਤੇ ਅੱਜ ਵਧਾਈ ਦੇ ਪਾਤਰ ਨੇ ਸਮੁੱਚੇ ਹੀ ਨੱਥੂ ਮਾਜਰਾ ਨਿਵਾਸੀ ਨਗਰ ਪੰਚਾਇਤ ਸਰਪੰਚ ਸਾਹਿਬਾਨ, ਗੁਰਦੁਆਰਾ ਪ੍ਰਬੰਧਕ ਕਮੇਟੀ, ਇੱਥੋਂ ਦੇ ਨੌਜਵਾਨ ਵੀਰ, ਜਿਨ੍ਹਾਂ ਨੇ ਸਭੈ ਸਾਂਝੀ ਵਾਲ ਸਦਾਇਨ ਕੋਇ ਨਾ ਦਿਸੈ ਵਾਹਰਾ ਜੀਓ, ਖੱਤਰੀ ਬ੍ਰਾਹਮਣ ਸੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ, ਗੁਰਮੁਖ ਨਾਮ ਜਪੈ ਉਧਰੈ ਸੋ ਕਲ ਮੈਂ ਘਟ ਘਟ ਨਾਨਕ ਮਾਝਾ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਜਿਹੜੇ ਧਰਮਾਂ ਦੇ ਨਾਮ ਤੇ, ਫਿਰਕਿਆਂ ਦੇ ਨਾਮ ਤੇ ਸਾਡੇ ਵਖਰੇਵੇਂ ਨੇ, ਸਾਡੇ ਮਨਾਂ ਦੇ ਵਿੱਚ ਇੱਕ ਦੂਜੇ ਪ੍ਰਤੀ ਨਫ਼ਰਤਾ ਹੈ, ਸਾੜਾ ਹੈ, ਈਰਖਾ ਹੈ, ਅਸ਼ਾਂਤੀ ਹੈ, ਉਹਨੂੰ ਮਨੁੱਖਤਾ ਦੇ, ਇਨਸਾਨੀਅਤ ਦੇ ਇੱਕ ਧਵਜ ਦੇ ਥੱਲੇ, ਇੱਕ ਝੰਡੇ ਦੇ ਥੱਲੇ ਪਰੋਇਆ। ਤੋ ਅਸੀਂ ਸਮੁੱਚੇ ਹੀ ਇਸ ਨਗਰ ਨੂੰ ਵਧਾਈ ਦਿੰਨੇ ਆ ਤੇ ਇਹ ਇੱਕ ਸੁਚੱਜਾ ਉਪਰਾਲਾ।
ਕੀ ਤੁਹਾਨੂੰ ਲੱਗਦਾ ਜਿਹੜੇ ਉਪਰਾਲੇ ਆ ਹੋਰ ਪਿੰਡਾਂ ਦੇ ਵਿੱਚ ਵੀ ਹੋਣੇ ਚਾਹੀਦੇ ਆ?
ਜੇ ਤੁਸੀਂ ਸਾਡੇ ਪਿਛੋਕੜ ਪੁਰਾਤਨ ਪੰਜਾਬ ਤੇ ਨਜ਼ਰ ਮਾਰੋਗੇ, ਝਾਤ ਮਾਰੋਗੇ, ਜਾਂ ਜੇ ਮੇਰੇ ਜਾਂ ਤੁਹਾਡੇ ਪਿੰਡ ਦੇ ਵਿੱਚ ਤੁਹਾਨੂੰ ਕੋਈ ਵੱਡੀ ਉਮਰ ਦਾ ਬਜ਼ੁਰਗ ਮਿਲ ਜਾਏ, ਕਦੇ ਉਹਦੇ ਨਾਲ ਸਾਂਝ ਪਾਇਓ। ਜਿਹੜੇ ਸਿਆਣੇ ਬਜ਼ੁਰਗ ਨੇ ਉਹ ਕਦੇ ਵੀ ਇਹ ਗੱਲ ਨਹੀਂ ਕਹਿੰਦੇ ਕਿ ਦੇਸ਼ ਆਜ਼ਾਦ ਹੋਇਆ ਸੀ, ਉੱਨੀ ਸੌ ਸੰਤਾਲੀ ਚ ਵੰਡ ਹੋਈ ਸੀ, ਸਾਨੂੰ ਆਜ਼ਾਦੀ ਮਿਲੀ ਸੀ। ਉਹ ਕਹਿਣਗੇ ਚੋਬਰਾ ਉਹ ਹੱਲਿਆਂ ਵਾਲਾ ਸਾਲ ਸੀ। ਤੇ ਕਿਸੇ ਵੀ ਪੁਰਾਣੇ ਬਜ਼ੁਰਗ ਨੂੰ ਪੁੱਛਿਓ ਵੀ ਬਾਪੂ ਜਦੋਂ ਤੂੰ ਖੇਡਦਾ ਸੀ, ਜਦੋਂ ਤੂੰ ਦੂਜੀ ਚ ਪੜ੍ਹਦਾ ਸੀ, ਤੇਰੇ ਸੱਜਣ ਕੌਣ ਸੀ? ਤੇ ਉਹ ਉਹਨੂੰ ਜਿੱਥੇ ਕਹੇਗਾ ਵੀ ਮੇਰੇ ਨਾਲ ਧੰਨਾ ਹੁੰਦਾ ਸੀ, ਮੇਰੇ ਨਾਲ ਵਿਸਾਖਾ ਹੁੰਦਾ ਸੀ, ਉੱਥੇ ਉਹ ਕਹੇਗਾ ਮੇਰੇ ਨਾਲ ਇਮਰਾਨ ਵੀ ਹੁੰਦਾ ਸੀ। ਇਹ ਸਾਡੀਆਂ ਸਾਂਝਾਂ ਨੇ, ਅਸੀਂ ਇਹਨਾਂ ਨੂੰ ਜਾਤਾਂ ਦੇ ਵਿੱਚ, ਧਰਮਾਂ ਦੇ ਵਿੱਚ, ਮਜ਼ਹਬਾਂ ਦੇ ਵਿੱਚ, ਭਾਸ਼ਾਵਾਂ ਦੇ ਵਿੱਚ, ਫਿਰਕਿਆਂ ਦੇ ਵਿੱਚ ਨਹੀਂ ਵੰਡ ਸਕਦੇ। ਇਹ ਜਿਹੜਾ ਦੇਸ਼ ਹੈ, ਇਹਦੀ ਦੁਨੀਆ ਦੇ ਵਿੱਚ ਵਿਲੱਖਣਤਾ ਹੀ ਇਹੀ ਹੈ ਕਿ ਇੱਥੇ ਸਾਰੇ ਧਰਮ, ਸਾਰੀਆਂ ਜਾਤਾਂ, ਅਸੀਂ ਕੱਲ੍ਹ ਵੀ ਭਾਈ ਸੀ, ਅਸੀਂ ਅੱਜ ਵੀ ਭਾਈ ਆਂ, ਤੇ ਗੁਰੂ ਸਾਨੂੰ ਤੌਫੀਕ ਬਖਸ਼ੇ ਅਸੀਂ ਇਹਨਾਂ ਰਿਸ਼ਤਿਆਂ ਦੇ ਕਦਮਾਂ ਦੇ ਵਿੱਚ ਉਸ ਨਫ਼ਰਤ ਤੇ ਸਾੜੇ ਨੂੰ ਲਤਾੜ ਕੇ ਖਤਮ ਕਰ ਸਕੀਏ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪ੍ਰੋਗਰਾਮ ਨੂੰ ਲੈ ਕੇ ਜੀ?
ਸਾਰੀਆਂ ਤਾਰੀਫਾਂ, ਸਾਰੀਆਂ ਵਡਿਆਈਆਂ ਉਹ ਸੱਚੇ ਸਾਹਿਬ ਲਈ ਹਨ, ਸੱਚੇ ਰੱਬ ਲਈ ਹਨ, ਜਿਹੜਾ ਸਾਰੇ ਜੱਗ ਦਾ ਸਾਜਨਹਾਰ ਤੇ ਪਾਲਣਹਾਰ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ, ਪਰਮੇਸ਼ਵਰ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਬੈਰ ਰੱਖਣਾ। ਮਜ਼ਹਬ ਜਿਵੇਂ ਹੈ ਉਹ ਜੋੜਦੇ ਨੇ, ਤੋੜਦੇ ਨਹੀਂ ਹੈਗੇ। ਮਜ਼ਹਬ ਪਿਆਰ ਸਿਖਾਉਂਦੇ ਨੇ, ਨਫ਼ਰਤ ਨਹੀਂ ਸਿਖਾਉਂਦੇ। ਅੱਜ ਦਾ ਇਹ ਉਪਰਾਲਾ ਜਿਹੜਾ ਪਿੰਡ ਨੱਥੂ ਮਾਜਰਾ ਵੱਲੋਂ ਕੀਤਾ ਗਿਆ, ਇਹਨਾਂ ਦੀ ਨੌਜਵਾਨ ਸੁਧਾਰ ਸਭਾ ਵੱਲੋਂ ਜਿਹੜੀ ਅਕਾਲ ਸਹਾਇ ਤੇ ਪੰਚਾਇਤ ਵੱਲੋਂ ਸਰਪੰਚ ਸਾਹਿਬ ਦੇ ਸਹਿਯੋਗ ਨਾਲ, ਮਸਜਿਦ ਕਮੇਟੀ ਦੇ ਸਹਿਯੋਗ ਨਾਲ ਇੱਕ ਬਹੁਤ ਬੜਾ ਸੁਨੇਹਾ ਹੈ ਔਰ ਇਹ ਪੂਰੇ ਵਰਲਡ 'ਚ ਇਹਦਾ ਸੁਨੇਹਾ ਜਾਣਾ, ਜਿੱਥੇ ਲੋਕ ਸਾਡੇ ਦੇਸ਼ ਦੇ ਚੌਹਾਂ ਪਾਸੇ ਨਫ਼ਰਤ ਦੀ ਅੱਗ ਬਾਲ ਰਹੇ ਨੇ, ਕਿਤੇ ਧਰਮ ਦੇ ਨਾਮ 'ਤੇ, ਕਿਤੇ ਕੌਮਾਂ ਦੇ ਨਾਮ 'ਤੇ, ਕਿਸੇ ਭਾਸ਼ਾ ਦੇ ਨਾਮ 'ਤੇ, ਕਿਸੇ ਇਲਾਕੇ ਦੇ ਨਾਮ 'ਤੇ, ਅਜਿਹੀਆਂ ਬਲਦੀ ਹੋਈ ਅੱਗ 'ਚ ਇੱਕ ਮੁਹੱਬਤ ਦਾ ਪਾਣੀ ਪਾਉਣ ਦਾ ਉਪਰਾਲਾ ਕੀਤਾ ਗਿਆ। ਇਹ ਨਾਲ ਇੱਕ ਬਹੁਤ ਅੱਛਾ ਮੁਹੱਬਤ ਦਾ ਪੈਗਾਮ ਜਾਊਗਾ। ਔਰ ਇਹ ਲੋਕ ਅੱਜ, ਮੈਂ ਸੱਚ ਦੱਸਦਾ ਵੀ ਅੱਜ ਲੋਕ ਦੁਖੀ ਨੇ ਇਹਨਾਂ ਚੀਜ਼ਾਂ ਤੋਂ, ਉਹ ਮੁਹੱਬਤ ਦੀ ਗੱਲ ਕਰਨਾ ਚਾਹੁੰਦੇ ਨੇ, ਮੁਹੱਬਤ ਨਾਲ ਬੈਠਣਾ ਚਾਹੁੰਦੇ ਨੇ। ਅਤੇ ਇੱਕ ਮੁਹੱਬਤ ਦਾ ਦੀਪ ਜਿਹੜਾ ਇੱਥੋਂ ਰੋਸ਼ਨ ਹੋਇਆ ਨੱਥੂ ਮਾਜਰੇ ਤੋਂ, ਮੈਨੂੰ ਆਸ ਹੈ ਇਹ ਇਹਦੀ ਜਿਹੜੀ ਰੋਸ਼ਨੀ ਹੈ ਸਾਰੇ ਭਾਰਤ 'ਚ ਨਹੀਂ, ਸਾਰੇ ਪੂਰੇ ਦੇਸ਼ 'ਚ ਫੈਲੂ, ਪੂਰੇ ਵਰਲਡ 'ਚ ਫੈਲੂਗੀ ਇਹਦੀ।
ਕੀ ਲੱਗਦਾ ਜੀ, ਸਮਾਜ ਹੁਣ ਬਦਲ ਰਿਹਾ, ਨੌਜਵਾਨ ਨੇ ਜਿਹੜੇ ਅੱਗੇ ਆ ਰਹੇ ਨੇ?
ਦੇਖੋ, ਨੌਜਵਾਨ ਜਿਹੜੇ ਅੱਗੇ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਸੀ ਧਰਮ ਦੇ ਲਾ ਕੇ ਹੁੱਕੇ ਨਾ, ਲੋਕ ਅਨਪੜ੍ਹ ਸੇ ਚਲੇ ਜਾਂਦੇ ਸੀਗੇ, ਲੇਕਿਨ ਹੁਣ ਲੋਕ ਪੜ੍ਹੇ ਲਿਖੇ ਨੇ, ਲੋਕ ਸਿਆਣੇ ਨੇ, ਇੱਕ ਦੂਜੇ ਨੂੰ ਮਿਲਦੇ ਜੁਲਦੇ ਨੇ। ਸੋਸ਼ਲ ਮੀਡੀਆ ਨੇ ਬਹੁਤ ਸਾਨੂੰ ਨੇੜੇ ਕਰ ਦਿੱਤਾ। ਅਤੇ ਉਹ ਲੋਕ ਜਿਹੜੇ ਲੋਕ ਐਸੇ ਭੈੜੇ ਲੋਕ ਸਾਡੇ ਕੁਸੇ ਘੁਸਪੈਠ ਕੀਤੀ ਹੋਈ ਨੇ ਲੋਕਾਂ ਨੇ ਹਰ ਹਰ ਕੌਮ 'ਚ ਹੀ, ਉਹਨਾਂ ਦੀਆਂ ਗੱਲਾਂ ਤੋਂ ਹੁਣ ਸੁਚੇਤ ਨੇ, ਉਹਨਾਂ ਦੇ ਉਹਨਾਂ ਦੇ ਝਾਂਸੇ 'ਚ ਨਹੀਂ ਆਉਂਦੇ ਹੈਗੇ, ਉਹ ਸੱਚਾਈ ਨੂੰ ਪਰਖਣਾ ਜਾਣਦੇ ਨੇ। ਹੁਣ ਉਹ ਗੁਰਬਾਣੀ ਨਾਲ ਵੀ ਜੁੜਦੇ ਜਾ ਰਹੇ ਨੇ, ਗੁਰੂ ਘਰ 'ਚ ਜਾ ਕੇ ਗੱਲਾਂ ਸੁਣਦੇ ਨੇ, ਬਾਣੀ ਸੁਣਦੇ ਨੇ, ਮਸਜਿਦ ਜਾ ਕੇ ਕੁਰਾਨ ਦੀਆਂ ਗੱਲਾਂ ਸੁਣਦੇ ਨੇ, ਹਾਂਜੀ, ਅਤੇ ਮੰਦਰਾਂ ਜਾ ਕੇ ਵੇਦਾਂ ਦੀਆਂ ਸਿੱਖਿਆਵਾਂ ਸੁਣਦੇ ਨੇ, ਜਿਹੜੀਆਂ ਸਾਨੂੰ ਇੱਕ ਜੁੜਨ ਲਈ ਕਹਿੰਦੀਆਂ ਨੇ, ਇੱਕ ਪਰਮਾਤਮਾ ਦੀ ਗੱਲ ਕਰਦੇ। ਜਿਵੇਂ ਪ੍ਰਭਾਤੀ ਤੇਰਾਂ ਸੌ ਉਣੰਜਾ 'ਚ ਕਿਹਾ ਗੁਰੂ ਸਾਹਿਬ ਗੁਰਬਾਣੀ ਦਾ ਫਰਮਾਨਾ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਅਤੇ ਸਾਨੂੰ ਜਦ ਅਸੀਂ ਇੱਕ ਹਾਂ ਤਾਂ ਫਿਰ ਦਸਮ ਗ੍ਰੰਥ ਅਕਾਲ ਉਸ ਅੰਗ ਬਿਆਲੀ 'ਤੇ ਕਿਹਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੇ ਰੱਬ ਨੂੰ ਪਾਉਣਾ ਚਾਹੁੰਦੇ ਹੋ, ਉਹਨੂੰ ਖੁਸ਼ ਕਰਨਾ ਚਾਹੁੰਦੇ ਹੋ, ਤਾਂ ਉਹਦੇ ਬਣਾਏ ਹੋਏ ਬੰਦਿਆਂ ਨਾਲ ਪ੍ਰੇਮ ਕਰੋ। ਅਤੇ ਉਹ ਨਹੀਂ ਕਿਹਾ ਕਿਸੇ ਜਿਹਨੂੰ ਗੁਰਦੁਆਰਾ ਬਣਾਇਆ ਤਿਨ ਹੀ ਪ੍ਰਭ ਪਾਇਓ, ਜਿਹਨੂੰ ਪ੍ਰੇਮ ਕੀਓ, ਇਨਸਾਨਾਂ ਨੂੰ ਪ੍ਰੇਮ ਕਰੋ। ਅਤੇ ਇਸ ਲਈ ਇਹ ਬਹੁਤ ਅੱਛਾ ਉਪਰਾਲਾ ਹੈ। ਮੈਂ ਬਾਰ-ਬਾਰ, ਮੈਨੂੰ ਬੜੀ ਖੁਸ਼ੀ ਹੈ ਕਿ ਇਹਨਾਂ ਨੇ ਇੱਕ ਬਹੁਤ ਅੱਛਾ ਉਦਮ ਕੀਤਾ ਹੈ ਔਰ ਇਹ ਸਮਾਗਮ ਅੱਜ ਦਾ ਪੂਰੀ ਦੁਨੀਆ ਲਈ ਇੱਕ ਮਿਸਾਲ ਬਣੂਗਾ।
ਅਕਾਲ ਸਹਾਇ ਨੌਜਵਾਨ ਸਭਾ ਨੇ ਜੋ ਅੱਜ ਰੋਜ਼ਾ ਇਫਤਾਰੀ ਪਾਰਟੀ ਕੀਤੀ ਹੈ ਮੁਸਲਿਮ ਵੀਰਾਂ ਨੂੰ, ਤੇ ਅ, ਕਿਵੇਂ ਲੱਗਦਾ ਵੀ ਦੁਨੀਆ ਇਸ ਨੂੰ ਕਿਸ ਨਜ਼ਰੀਏ ਨਾਲ ਦੇਖੇਗੀ ਜੀ? ਤੁਹਾਡੇ ਕੋਲੋਂ ਸਵਾਲ ਹੈ ਜੀ।
ਅੱਛਾ, ਮੈਨੂੰ ਨਹੀਂ, ਦੁਨੀਆ ਤਾਂ ਦੇਖੋ ਜਿਵੇਂ ਦੱਸਿਆ ਨਾ ਵੀ ਮਾੜੇ ਲੋਕ ਬਹੁਤ ਥੋੜ੍ਹੇ ਹੁੰਦੇ ਨੇ, ਅੱਛੇ ਲੋਕ ਬਹੁਤ ਜ਼ਿਆਦਾ ਹੁੰਦੇ ਨੇ। ਅੱਛੇ ਲੋਕ ਮਿਲ ਕੇ ਬੈਠਣਾ ਚਾਹੁੰਦੇ ਨੇ। ਲੋਕਾਂ ਦੇ ਚਾਰੋਂ ਪਾਸੇ ਆਵਾਜ਼ ਹੋ ਰਹੀ ਹੈ ਵੀ ਮਿਲ ਜੁਲ ਕੇ ਬੈਠੀਏ। ਪੂਰਾ ਇਨਸਾਨੀਅਤ ਨਹੀਂ, ਪੂਰੀ ਪੂਰਾ ਸੰਸਾਰ ਇਹਨੂੰ ਬਹੁਤ ਹੀ ਪਿਆਰ ਭਰੀ ਨਜ਼ਰਾਂ ਨਾਲ ਦੇਖੂਗਾ। ਔਰ ਇਹਨਾਂ ਨੇ ਜਿਵੇਂ ਕਿਹਾ ਨਾ, ਗੁਰੂ ਸਾਹਿਬ ਦੇ ਉਸੇ ਚੀਜ਼ 'ਤੇ ਪਹਿਰਾ ਦਿੱਤਾ ਜਿਹੜਾ ਗੁਰੂ ਸਾਹਿਬ ਦੇ ਔਰ ਭਾਈ ਮਰਦਾਨੇ ਨੇ ਰਲ ਕੇ ਕੀਤਾ ਸੀਗਾ। ਬਾਬਾ ਗਿਆ ਬਗਦਾਦ ਨੂੰ ਬਾਹਰ ਜਾਏ ਕੀਆ ਅਸਤਾਨਾ, ਇੱਕ ਬਾਬਾ ਆਕਾਰ ਰੂਪ, ਦੂਜਾ ਰਬਾਬੀ ਮਰਦਾਨਾ। ਇਹਨਾਂ ਦੋ ਇਹਨਾਂ ਨੇ ਮਿਲ ਕੇ ਉਸੇ ਪਿਆਰ ਤੇ ਮੁਹੱਬਤ 'ਤੇ ਪਹਿਰਾ ਦਿੱਤਾ ਜਿਹੜਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨੇ ਵਿਚਕਾਰ ਸੀ, ਜਿਹੜਾ ਪਿਆਰ ਸ਼੍ਰੀ ਗੁਰੂ ਅਰਜਨ ਦੇਵ ਜੀ ਤੇ ਸੂਫੀ ਮੀਆਂ ਮੀਰ ਵਿਚਕਾਰ ਸੀ, ਜਿਹੜਾ ਪਿਆਰ ਦਸਮ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਪੀਰ ਬੁੱਧੂ ਸ਼ਾਹ, ਗਨੀ ਖਾਨ, ਨਬੀ ਖਾਂ, ਕੋਟਲਾ ਨਿਹੰਗ ਖਾਂ ਆਦਿ ਹੋਰਾਂ ਵਿਚਕਾਰ ਸੀ। ਉਸੇ ਪਿਆਰ ਨੂੰ ਇਹਨਾਂ ਨੇ ਉਜਾਗਰ ਕਰਨ ਦਾ ਇਹ ਨਿਮਾਣਾ ਜਿਹਾ ਉਪਰਾਲਾ ਕੀਤਾ ਹੈ। ਆਖਰ 'ਚ ਮੈਂ ਤੁਹਾਡੇ ਚੈਨਲ ਰਾਹੀਂ ਸਾਰੀ ਸੰਗਤ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਵਾਸੀ ਸੰਸਾਰ ਦੇ ਲੋਕਾਂ ਨੂੰ ਇਹ ਸੁਨੇਹਾ ਜ਼ਰੂਰ ਦਊਂਗਾ ਵੀ ਸਿਆਸੀ ਲੋਕਾਂ ਦੇ ਜਿਹੜੀਆਂ ਉਹਨਾਂ ਦੀਆਂ ਟੁੱਟ ਪਾਉ ਪਾਲਿਸੀਆਂ ਤੋਂ ਸੁਚੇਤ ਰਹੋ। उनका जो काम है वो अहले सियासत जाने, उनका जो काम है वो अहले सियासत जाने। मेरा पैगाम मोहब्बत है जहाँ तक पहुँचे, हमारा पैगाम मोहब्बत है जहाँ तक पहुँचे। बहुत बहुत शुक्रिया।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.